ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਤਨੂ ਸਿੰਘ ਹੈ, ਮੈਂ ਸਿੰਘਪੁਰਾ ਨਾਨਕਸਰ ਕਲੋਨੀ ਤੋਂ ਬਿਲੋਂਗ ਕਰਦੀ ਹਾਂ। ਸਾਨੂੰ ਪਾਣੀ ਦੀ ਸਮੱਸਿਆ ਹੈ, ਨਾ ਪਾਣੀ ਪੀਣ ਵਾਲਾ ਸਾਨੂੰ ਵਧੀਆ ਮਿਲਦਾ ਹੈ, ਨਾ ਪਾਣੀ ਬਹਾਉਣ ਦੀ ਜਗ੍ਹਾ ਹੈ। ਅਸੀਂ ਹਜ਼ਾਰ ਬਿਮਾਰੀਆਂ ਤੋਂ, ਗਲੀਆਂ 'ਚ ਪਾਣੀ ਖੜਾ ਹੋ ਜਾਂਦਾ, ਹਜ਼ਾਰ ਬਿਮਾਰੀਆਂ ਤੋਂ ਜੂਝਦੇ ਆ, ਕਦੇ ਹਸਪੀਟਲ ਕਦੇ ਕਿੱਥੇ ਜਾਂਦੇ ਆ। ਜੇ ਸਾਨੂੰ ਪਾਣੀ ਨਹੀਂ ਦੇ ਰਹੇ, ਨਾ ਪਾਣੀ ਬਹਾਉਣ ਦੀ ਜਗ੍ਹਾ ਦੇ ਰਹੇ ਹੋ, ਫਿਰ ਅਸੀਂ ਕਿੱਥੇ ਜਾਵਾਂਗੇ? ਜਾਂ ਤਾਂ ਤੁਸੀਂ ਪਿੰਡ ਵਾਲੇ ਕੋਲ ਜਾਂਦੇ ਆ, ਪਿੰਡ ਵਾਲੇ ਸਾਫ਼ ਮਨਾ ਕਰ ਦਿੰਦੇ ਕਿ ਤੁਸੀਂ ਪਿੰਡ ਦੇ ਬੰਦੇ ਨਹੀਂ ਹੋ, ਇਹ ਨਕਸ਼ੇ 'ਚ ਤੁਹਾਡੀ ਨਹੀਂ ਆਉਂਦੀ। ਅਸੀਂ ਜਾਣ ਤਾਂ ਜਾਣ ਕਿੱਥੇ? ਸਾਨੂੰ ਇਹੀ ਦੱਸ ਦਿਓ।
ਕਿੰਨਾ ਸਮਾਂ ਹੋ ਗਿਆ ਜੀ ਇੱਥੇ ਰਹਿੰਦਿਆਂ ਨੂੰ?
ਸਾਨੂੰ ਰਹਿਣ ਨੂੰ 10 ਸਾਲ ਹੋ ਗਏ ਇੱਥੇ।
10 ਸਾਲ ਹੋ ਗਏ।
10 ਸਾਲ ਹੋ ਗਏ ਸਾਨੂੰ ਰਹੇ ਹੋਏ ਨੂੰ।
10 ਸਾਲ ਤੋਂ ਪਾਣੀ ਨਹੀਂ ਮਿਲਿਆ।
10 ਸਾਲ ਨਾ ਪਾਣੀ ਮਿਲਿਆ ਹੈ, ਨਾ ਸਾਨੂੰ ਸੀਵਰੇਜ ਮਿਲਿਆ ਹੈ ਅੱਜ ਤੱਕ।
ਕੀ ਕਹਿੰਦੇ ਸਰਪੰਚ ਸਾਹਿਬ?
ਕਹਿੰਦੇ ਇਹ ਪਿੰਡ ਦੇ ਨਕਸ਼ੇ 'ਚ ਹੀ ਨਹੀਂ ਆਉਂਦਾ, ਪਿੰਡ ਤੋਂ ਬਾਹਰ ਹੈ, ਤੁਸੀਂ ਆਪਣੇ ਜਿੱਥੇ ਮਰਜ਼ੀ ਪਾਣੀ ਪਾਓ, ਸਾਨੂੰ ਕੋਈ ਮਤਲਬ ਹੀ ਨਹੀਂ ਹੈ। ਸਾਫ਼ ਜਵਾਬ ਕਹਿੰਦੇ ਆ।
ਤੁਸੀਂ ਜਿਹੜੀ ਤੁਹਾਡੀ ਇਹ ਜਗ੍ਹਾ ਆਉਂਦੀ, ਪਿੰਡ 'ਚ ਆਉਂਦੀ ਹੈ ਜਾਂ ਸ਼ਹਿਰ 'ਚ ਆਉਂਦੀ ਹੈ ਜੀ?
ਪਿੰਡ 'ਚ ਆਉਂਦੀ ਹੈ।
ਫਿਰ ਉਹ ਤੁਹਾਨੂੰ ਪਿੰਡ ਦਾ ਕਿਉਂ ਨਹੀਂ ਮੰਨਦੇ?
ਕਹਿੰਦੇ ਪਿੰਡ ਦੇ ਨਕਸ਼ੇ 'ਚ ਹੀ ਨਹੀਂ ਆਉਂਦਾ, ਸਾਫ਼ ਜਵਾਬ ਦੇ ਦਿੰਦੇ ਕਦੇ ਸਾਨੂੰ।
ਉਹ ਕਹਿੰਦੇ ਤੁਸੀਂ ਬਾਹਰ ਹੀ ਹੋ।
ਕਹਿੰਦੇ ਤੁਸੀਂ ਬਾਹਰ ਹੀ ਹੋ, ਕਹਿੰਦੇ ਬਾਹਰ ਹੀ ਹੋ ਤੁਸੀਂ, ਇਹ ਖਰੀਦਿਆ ਕਾਹਤੇ ਤੁਸੀਂ ਮਕਾਨ? ਸਾਨੂੰ ਪੁੱਛ ਕੇ ਖਰੀਦਿਆ? ਉਹ ਕਹਿੰਦੇ, ਸਾਫ਼ ਜਵਾਬ ਦਿੰਦੇ ਕਿ ਸਾਨੂੰ ਪੁੱਛ ਕੇ ਖਰੀਦਦੇ ਹੋ ਤੁਸੀਂ।
ਕੌਣ ਕਹਿੰਦੇ ਜੀ?
ਸਰਪੰਚ ਕਹਿੰਦੇ, ਪਿੰਡ ਦੇ ਸਾਰੇ ਕਹਿੰਦੇ ਆ ਕਿ ਸਾਨੂੰ ਪੁੱਛ ਕੇ ਮਕਾਨ ਖਰੀਦੇ।
ਹੁਣ ਤੁਸੀਂ ਚਾਹੁੰਦੇ ਕੀ ਹੋ?
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸੀਵਰੇਜ, ਪਾਣੀ, ਸਾਰਾ ਸੁਵਿਧਾ ਦੇਈ ਜਾਵੇ।
ਲੈਣਾ।